ਇੱਕ ਪੰਜਾਬੀ ਮਹਿਲਾਵਾਂ ਦੇ ਨਾਲ ਬਹੁਤ ਵੱਡਾ ਵਾਅਦਾ ਕੀਤਾ ਸੀ। ਉਹਨਾਂ ਨੇ ਹਜ਼ਾਰ ਰੁਪਈਆ ਦੇਣ ਦੀ ਗੱਲ ਕੀਤੀ ਸੀ ਕਿ ਹਜ਼ਾਰ ਰੁਪਈਆ ਅਸੀਂ ਦੇਵਾਂਗੇ। ਹੁਣ ਢਾਈ ਸਾਲ ਲਗਭਗ ਬੀਤਣ ਵਾਲੇ ਹੋਏ ਆ ਤੇ ਹਜ਼ਾਰ ਰੁਪਈਆ ਹਾਲ ਤੱਕ ਮਹੀਨਾ ਕਿਸੇ ਨੂੰ ਲੱਭਿਆ ਨਹੀਂ ਹੈਗਾ।
ਜਿਹੜੀਆਂ ਬੀਬੀਆਂ ਨੇ ਹਜ਼ਾਰ ਰੁਪਏ ਦੇ ਮੈਂ ਵੋਟ ਪਾਈ ਪੁੱਛਣ, ਸਾਨੂੰ ਤਾਂ ਇੱਕ ਵੀ ਟਿਕਟ ਨਹੀਂ ਦਿੱਤੀ ਭਾਈ।
ਪਹਿਲਾਂ ਇਹਨਾਂ ਦਾ ਜਿਹੜੇ ਪੁਰਾਣੇ ਕਰਜ਼ੇ ਉਹ ਤਾਂ ਲਾਹ ਲਈਏ ਨਾ, ਉਹਦੇ ਨਾਲ ਨਾਲ ਅਸੀਂ ਹਜ਼ਾਰ ਰੁਪਏ ਵੀ ਦੇ ਦਿਆਂਗੇ। ਜੇ ਜੋ ਗਰੰਟੀ ਕੇਜਰੀਵਾਲ ਸਾਹਿਬ ਨੇ ਲਈ ਹੈ ਹਜ਼ਾਰ ਰੁਪਏ ਲਈ, ਉਹ ਪੂਰੀ ਕਰਦੇ ਤਾਂ ਦੋ ਸਾਲ ਹੀ ਹੋਏ ਸਾਡੀ ਸਰਕਾਰ ਬਣੀ, ਤਿੰਨ ਸਾਲ ਪਏ ਨੇ।
ਔਰ ਨਾ ਹੀ ਕੋਈ ਲੱਗਦਾ ਕਿ ਸਰਕਾਰ ਦੀ ਮਨਸ਼ਾ ਹੈਗੀ ਹੈ ਕਿ ਉਹ ਆਉਣ ਵਾਲੇ ਸਮੇਂ 'ਚ ਵੀ ਮਹਿਲਾਵਾਂ ਨੂੰ ਕੋਈ ਹਜ਼ਾਰ ਰੁਪਈਆ ਦੇਣ ਵਾਲੀ ਹੈ।
ਆਮ ਆਦਮੀ ਪਾਰਟੀ ਨੇ ਪਹਿਲੀ ਵਾਰ ਆਜ਼ਾਦੀ ਤੋਂ ਬਾਅਦ ਦਿੱਲੀ ਦੇ ਸਰਕਾਰ ਵਿੱਚ ਇੱਕ ਵੀ ਸਿੱਖ ਮੰਤਰੀ ਨਹੀਂ ਲਿਆ ਹੋਇਆ। ਉੱਥੇ ਸਰਕਾਰ ਭਾਵੇਂ ਰਹੀ ਖੁਰਾਨੇ ਦੀ, ਉੱਥੇ ਸਰਕਾਰ ਭਾਵੇਂ ਰਹੀ ਸ਼ੀਲਾ ਦੀਕਸ਼ਿਤ ਦੀ, ਸੱਤ ਮੰਤਰੀਆਂ 'ਚੋਂ ਇੱਕ ਸਿੱਖ ਹੁੰਦਾ ਰਿਹਾ, ਪਰ ਉਹਨਾਂ ਨੇ ਨਹੀਂ ਲਿਆ। ਪਰ ਪੰਜਾਬ ਦੇ ਸਿੱਖਾਂ ਨੇ ਉਹਨਾਂ ਨੂੰ ਫੇਰ ਹੀਰੋ ਬਣਾਤਾ।
ਕਹਿੰਦੇ ਹੁੰਦੇ ਨਾ, ਨਾਚ ਨਾ ਜਾਣੇ ਆਂਗਣ ਟੇਢੇ, ਨਾਲ ਗੱਲ ਤਾਂ ਕੋਈ ਹੈ ਨਹੀਂ ਗੀ। ਇਹਨਾਂ ਨੇ ਵਿਰੋਧੀਆਂ ਨੇ ਸਾਡੀਆਂ ਕਮੀਆਂ ਕੱਢਣੀਆਂ ਨੇ, ਆਪਣੀਆਂ ਕਮੀਆਂ ਇਹਨਾਂ ਨੂੰ ਨਜ਼ਰ ਨਹੀਂ ਆਉਂਦੀਆਂ, ਜਿਨ੍ਹਾਂ ਕਰਕੇ ਲੋਕਾਂ ਨੇ ਇਹਨਾਂ ਨੂੰ ਘਰਾਂ 'ਚ ਬਿਠਾਤਾ।
ਤੇਰਾਂ ਜਾਂ ਤੇਰਾਂ ਲੋਕ ਸਭਾ ਸੀਟਾਂ ਤੇ ਇੱਕ ਵੀ ਇਹਨਾਂ ਨੂੰ ਮਹਿਲਾ ਨਹੀਂ ਲੱਭੀ ਹੈਗੀ ਕਿ ਜਦੋਂ VOTING ਹੋਣੀ ਹੈ ਉਦਣ ਵੀ ਇਹਨਾਂ ਦੇ ਪੋਲਿੰਗ ਬੂਥਾਂ ਦੇ ਉੱਪਰ ਜਾਂ ਜਦੋਂ ਵੋਟ ਪਾਉਣਾ ਹੀ ਕੋਈ ਮਹਿਲਾ ਇਹਨਾਂ ਨੂੰ ਲੱਭਣੀ ਨਹੀਂ ਹੈਗੀ। ਔਰ ਪੰਜਾਬ ਦੀ ਮੈਂ ਗੱਲ ਦੱਸਾਂ ਕਿ ਅਸੀਂ ਨੌ ਸੀਟਾਂ ਹਜੇ ਤੱਕ ਡਿਕਲੇਅਰ ਕੀਤੀਆਂ ਲੋਕ ਸਭਾ ਦੀਆਂ, ਪੰਜਾਬ ਪੰਜਾਬ ਦੀਆਂ, ਉਹਦੇ ਵਿੱਚ ਤਿੰਨ ਅਸੀਂ ਮਹਿਲਾਵਾਂ ਨੂੰ ਟਿਕਟਾਂ ਪਾਰਟੀ ਨੇ ਦਿੱਤੀਆਂ ਹੈਗੀਆਂ।
ਜਿਹੜਾ ਬੰਦਾ ਕੈਲੀਬਰ ਜਿਹੜਾ ਜਿੱਤ ਸਕਦਾ, ਭਾਵੇਂ ਮਹਿਲਾ ਹੋਵੇ ਭਾਵੇਂ ਪੁਰਸ਼ ਹੋਵੇ, ਪਾਰਟੀ ਨੇ ਸਰਵੇ ਕਰਨਾ ਹੁੰਦਾ, ਪਾਰਟੀ ਦੇ ਸਰਵੇ ਦੇ ਵਿੱਚ ਜਿਹੜਾ ਬੰਦਾ ਵਿਨਿੰਗ ਕੈਂਡੀਡੇਟ ਆ, ਟਿਕਟ ਉਹਨੂੰ ਹੀ ਦਿੱਤੀ ਜਾਂਦੀ ਹੈ।
ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਅਸੀਂ ਬੀਬੀਆਂ ਨੂੰ ਵੀ ਟਿਕਟ ਦਿੰਦੇ ਹਾਂ, ਅਸੀਂ ਹਰ ਧਰਮ ਦੇ ਬੰਦੇ ਨੂੰ ਟਿਕਟ ਦਿੰਦੇ ਹਾਂ। ਸਾਡੇ ਪੰਥਕ ਪਾਰਟੀ ਹੋਣ ਦੇ ਬਾਵਜੂਦ ਵੀ ਅਸੀਂ ਦੋ ਗੈਰ ਸਿੱਖ ਉਮੀਦਵਾਰ ਉਤਾਰੇ, ਅੰਮ੍ਰਿਤਸਰ ਸਾਹਿਬ ਤੋਂ ਅਤੇ ਪਟਿਆਲੇ ਤੋਂ। ਅਸੀਂ ਇਸ ਗੱਲ ਵਿੱਚ ਕਦੇ ਵੀ ਨਹੀਂ ਪਏ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਉਸ ਸਿਧਾਂਤ 'ਤੇ ਚੱਲਦਾ ਜੋ ਗੁਰੂ ਸਾਹਿਬ ਦਾ, ਸਭੇ ਸਾਂਝੀ ਵਾਲ ਸਦਾਇਣ ਕੋਈ ਨਾ ਦਿਸੇ ਬਾਹਰਾ ਜੀ।
ਜਿਸ ਢੰਗ ਨਾਲ ਸਾਡੀ ਕੇਂਦਰ ਦੀ ਮੋਦੀ ਸਰਕਾਰ ਨੇ ਦੇਸ਼ ਦੀਆਂ ਮਹਿਲਾਵਾਂ ਨੂੰ, ਮਾਤਾਵਾਂ ਭੈਣਾਂ ਨੂੰ ਜਿੱਦਾਂ ਦਾ ਮਾਨ ਸਨਮਾਨ ਦਿੱਤਾ, ਚਾਹੇ ਉਹ ਤਿੰਨ ਤਲਾਕ ਦੀ ਗੱਲ ਹੋਵੇ, ਚਾਹੇ ਉਹ ਲੋਕ ਸਭਾ ਔਰ ਵਿਧਾਨ ਸਭਾ ਦੇ ਵਿੱਚ ਆਉਣ ਵਾਲੇ ਸਮੇਂ 'ਚ ਤੇਤੀ ਪਰਸੈਂਟ ਰਿਜ਼ਰਵੇਸ਼ਨ ਦੇਣ ਦੀ ਗੱਲ ਹੋਵੇ, ਸੋ ਉਹ ਇੱਕ ਬਹੁਤ ਵੱਡੀ ਜਿਹੜਾ ਮਾਨ ਸਨਮਾਨ ਆ ਉਹ ਮੋਦੀ ਸਰਕਾਰ ਨੇ ਦਿੱਤਾ।
ਜਿਹੜਾ ਅਸੀਂ ਬਿਜਲੀ ਦਾ ਬਿੱਲ ਅਜੇ ਮਾਫ ਕੀਤਾ, ਜਿਹਦਾ ਕਿ ਪੰਜ ਛੇ ਹਜ਼ਾਰ ਰੁਪਇਆ ਤਕਰੀਬਨ ਇੱਕ ਮਹੀਨੇ ਦਾ ਬਿੱਲ ਜਿਹੜਾ ਕਿ ਇੱਕ ਗਰੀਬ ਦੇ ਜੇਬ ਚੋਂ ਨਿਕਲਦਾ ਸੀ, ਉਹ ਬਚਿਆ।
ਲੋਕਾਂ ਨੂੰ ਇਹ ਗੱਲਾਂ ਇਹਨਾਂ ਤੋਂ ਪੁੱਛਣੀਆਂ ਪੈਣਗੀਆਂ ਜਿਨ੍ਹਾਂ ਨੂੰ ਸੱਤਾ ਦੇ ਕੇ ਬਾਨਵੇਂ ਮੈਂਬਰ ਬਣਾਏ ਕਿ ਵੀ ਅਸੀਂ ਤਾਂ ਤੁਹਾਡੇ 'ਤੇ ਇਤਬਾਰ ਕੀਤਾ ਅਤੇ ਤੁਸੀਂ ਹੁਣ ਜਿਹੜੀਆਂ ਬੀਬੀਆਂ ਨੇ ਹਜ਼ਾਰ ਰੁਪਏ ਦੇ ਮੈਂ ਵੋਟ ਪਾਈ ਪੁੱਛਣ, ਸਾਨੂੰ ਤਾਂ ਇੱਕ ਵੀ ਟਿਕਟ ਨਹੀਂ ਦਿੱਤੀ ਭਾਈ।
ਬਾਕੀ ਪਾਰਟੀਆਂ ਅੱਜ ਤੱਕ ਮਹਿਲਾਵਾਂ ਨੂੰ ਉਹਨਾਂ ਦਾ ਮਾਨ ਸਨਮਾਨ, ਉਹਨਾਂ ਦਾ ਹਿੱਸਾ ਦੇਣ ਤੋਂ ਹਮੇਸ਼ਾ ਗੁਰੇਜ਼ ਕਰਦੀਆਂ ਰਹੀਆਂ ਔਰ ਸਾਡੇ ਮਹਿਲਾ ਸਮਾਜ ਨੂੰ ਉਹਨਾਂ ਨੇ ਪਿੱਛੇ ਧੱਕਣ ਦਾ ਕੰਮ ਕੀਤਾ ਹੈ। ਸੋ ਮੈਂ ਸਮਝਦਾ ਕਿ ਮੋਦੀ ਜੀ ਨੇ ਇਹ ਬੜਾ ਵੱਡਾ ਜਿਹੜਾ ਕੰਮ ਕੀਤਾ, ਉਹਦੇ ਰਿਜ਼ਲਟ ਨਜ਼ਰ ਵੀ ਆਉਣੇ ਸ਼ੁਰੂ ਹੋ ਗਏ ਆ।